ਤੇ ਲੰਗਰ ਪਾਣੀ ਤਿਆਰ ਕਰ ਰਹੀ ਹੈ। ਕੋਈ ਰੋਟੀਆਂ ਵੇਲੀ ਜਾਂਦਾ ਹੈ, ਕੋਈ ਰੋਟੀਆਂ ਰਾੜੀ ਜਾਂਦਾ ਹੈ, ਕੋਈ ਪੇੜੇ ਕਰੀ ਜਾਂਦਾ ਹੈ। ਦੇਖੋ, ਸੇਵਾ ਚੱਲ ਰਹੀ ਹੈ ਲੰਗਰ ਦੀ ਜ਼ੋਰਦਾਰ। ਤੇ ਕੋਈ ਲੰਗਰ ਖਾ ਵੀ ਰਿਹਾ ਹੈ, ਕਈ ਲੰਗਰ ਖਾ ਰਹੇ ਹੈ, ਕਈ ਲੰਗਰ ਵਰਤਾ ਰਹੇ ਹੈ। ਸੇਵਾ ਕਰ ਰਹੇ ਹੈ ਸਾਰੇ ਜਣੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਰਾਤ ਦਾ ਫੰਕਸ਼ਨ ਹੈਗਾ ਇਧਰ ਤਾਇਆ ਜੀ ਦੇ ਘਰ। ਦੇਖੋ ਸਾਰੇ ਜਣੇ, ਉਧਰ ਰਾਣਾ ਤੇ ਰਾਣਾ ਦੇ ਸਾਡਾ ਭਤੀਜ ਤੇ ਰਾਣੇ ਦੇ ਬੇਟਾ ਹੋਇਆ ਹੈ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਪਾਠ ਕਰਵਾਇਆ ਹੈ ਤੇ ਨਾਲੇ ਰਾਤ ਨੂੰ ਅੱਜ ਮਹਿਫਲ ਹੋਊਗੀ। ਸਾਰੇ ਜਣੇ ਅੱਜ ਉਸ ਮਹਿਫਲ ਦੇ ਵਿੱਚ ਰੌਣਕਾਂ ਲਾਵਾਂਗੇ, ਆਓ ਦੇਖਦੇ ਹਾਂ। ਔਰ ਇਹ ਹੈਗੇ ਇੱਧਰ। ਦੇਖੋ ਜੀ, ਇਹ ਚੱਲ ਰਹੀ ਹੈ ਤਿਆਰੀ। ਪ੍ਰੋਗਰਾਮ ਹੋਵੇਗਾ ਸ਼ੁਰੂ ਥੋੜੇ ਸਮੇਂ ਦੇ ਵਿੱਚ ਇੱਥੇ। ਤੇ ਸਾਊਂਡ ਹੋ ਰਿਹਾ ਫਿੱਟ। ਇਹ ਵੀ ਸਾਊਂਡ ਵੀ ਆਪਣਾ ਹੀ ਹੈ, ਬ੍ਰਦਰ ਦਾ, ਛੋਟਾ ਬ੍ਰਦਰ ਹੈ। ਸੈਟਅਪ ਵਗੈਰਾ ਸਾਰਾ ਰੈਡੀ ਹੋ ਰਿਹਾ। ਦੇਖੋ, ਤਿਆਰੀਆਂ ਹੋ ਰਹੀਆਂ ਨੇ। ਲਗਾਵਾਂਗੇ ਫਿਰ ਆਪਾਂ ਪ੍ਰੋਗਰਾਮ। ਇਹ ਦਰਬਾਰ ਹੈਗਾ ਬਾਬਾ ਜੀ ਦਾ, ਜਿੱਥੇ ਅੱਜ ਦਾ ਪ੍ਰੋਗਰਾਮ ਹੈ। ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ ਸਾਰਾ ਮਾਹੌਲ, ਕਿਵੇਂ ਹਲਵਾਈ ਲੱਗ ਰਿਹਾ ਹੈ, ਤਿਆਰੀਆਂ ਚੱਲ ਰਹੀਆਂ ਸਾਰੀਆਂ। ਦਰਬਾਰ ਸਾਹਿਬ ਧੂਣੇ ਦੇ ਉੱਤੇ ਸਾਰੀ ਸੰਗਤ ਬੈਠੀ ਹੈ, ਦਰਬਾਰ ਬਾਬਾ ਜੀ ਦਾ। ਪ੍ਰੋਗਰਾਮ ਸਾਰਾ ਚੱਲ ਰਿਹਾ। ਹਲਵਾਈ ਲੱਗਿਆ ਹੋਇਆ ਹੈਗਾ, ਹਲਵਾਈ ਪ੍ਰਸ਼ਾਦ ਲੰਗਰ ਵਰਤਦਾ ਹੈ। ਔਰ ਇਧਰ ਦਰਬਾਰ। ਮਾਹੌਲ ਦੇਖੋ, ਚਲਵਲੀਆਂ ਬਣ ਰਹੀਆਂ। ਆ ਗਿਆ ਅੱਜ ਪ੍ਰੋਗਰਾਮ ਜੀ।
ਚੱਲ ਰਹੀ ਹੈ ਤਿਆਰੀ ਸਾਰੀ। ਦਰਬਾਰ ਤੇ ਚਾਦਰ ਚੜਾ ਰਿਹਾ ਜੀ। ਝੋਨਾ ਸਾਹਿਬ ਜੀ ਪੂਰਾ। ਦੇਖੋ ਜੀ, ਸਾਰੇ ਜਣੇ ਤਿਆਰੀਆਂ ਹੋ ਗਈਆਂ ਹੁਣ। ਇਹ ਦੇਖੋ, ਲੰਗਰ ਪ੍ਰਸ਼ਾਦਾ ਸਾਰੀਆਂ ਛਕਣ ਜਾ ਰਹੀਆਂ ਸੰਗਤਾਂ। ਗਗਨ, क्या करोगे अब? ਲੰਗਰ ਲੰਗਰ ਛਕੋਗੇ? ਹਾਂ, ਜਗਰਾਤੇ ਵਿੱਚ ਜਾਏਂਗੇ, ਲੰਗਰ ਛਕਣਗੇ ਹੁਣ। ਤੇ ਦੇਖੋ ਜੀ, ਸਾਰੇ ਜਣੇ ਹੁਣ ਦੇਖੋ ਜੀ, ਪੂਰੀਆਂ ਲਹਿਰਾਂ ਬਹਿਰਾਂ ਲੰਗਰ ਛਕਣਾ।
ਜਿਹਦੇ ਚ ਰੱਖ ਲੈਣਾ ਕਰੀ ਹੈ।
ਹਾਂਜੀ ਦੋਸਤੋ, ਠੀਕ ਹੋ ਸਾਰੇ?
ਕੁੜੀਆਂ ਵੀ ਬਾਬੇ ਨੇ ਇੱਕੇ ਘਰੇ ਹੀ ਤੋਰਤੀਆਂ, ਇੱਕੇ ਘਰੇ ਗਈਆਂ, ਮੁੰਡੇ ਵੀ ਇੱਕੇ ਘਰੇ।
ਇਹ ਦੇਖੋ ਜੀ, ਮਹਿਫਿਲ ਸੱਜ ਚੁੱਕੀ ਹੈਗੀ, ਅਸੀਂ ਬੈਠੇ ਹਾਂ ਸਾਰੇ ਜਣੇ। ਇਹ ਦੇਖੋ ਜੱਗਾ ਆਦੀਵਾਲ,
ਉਹ ਆ ਕੇ ਕਹਿੰਦੇ ਬਾਬਾ, ਮੈਂ ਕਿਹਾ ਸਵਾ ਲੱਖ
ਇਹ ਪਾਰਸ ਤੇ ਉਹ ਸਾਡਾ ਲੱਭੀ,
ਕੁੜੀਏ ਐਂ ਸੀ ਨਾ, ਯਕੀਨ ਰੱਖ,
ਸਾਡਾ ਲੱਭੀ ਡੀਅਰ। ਤੇ ਇਹ ਦੇਖੋ, ਦਾਤਾ ਜੀ ਦੀ ਮਹਿਫਿਲ ਸੱਜ ਚੁੱਕੀ ਹੈ ਤੇ ਹੁਣ ਅਸੀਂ ਲੱਗੇ ਪਏ ਹਾਂ ਹਾਜ਼ਰੀਆਂ ਲਾਉਣ ਵਾਸਤੇ ਤੇ
ਇੱਥੇ ਇਹਦੇ ਘਰੇ ਯਕੀਨ ਦੇ ਬੇੜੇ ਪਾਰ ਆ। ਇਹ ਨਹੀਂ ਕਿ ਮੇਰੇ ਵਰਗਾ ਪਖੰਡੀ ਬਾਬਾ ਕੋਈ ਜਾਦੂ ਟੂਣਾ ਕਰ ਦੂਗਾ ਤੇ ਗਣੀ ਕੰਮ ਹੋ ਜੂਗਾ, ਕਿਉਂਕਿ ਖੁਦ ਪਰਮਾਤਮਾ ਰੱਬ ਹੈ।
ਸਾਨੂੰ ਸੁਣਾਉਣੇ ਆ ਦੋ ਚਾਰ ਬਾਬੇ ਦੀਆਂ ਲਹਿਰਾਂ ਕਵਾਲੀਆਂ ਲਹਿਰਾਂ ਲੱਗੀਆਂ ਇੱਥੇ, ਰੌਣਕਾਂ ਲਾ ਰਹੇ ਹਾਂ ਪੂਰੀਆਂ ਅਸੀਂ।
ਤਾਂ ਹੀ ਨਾ ਬਾਬਾ ਮੁੰਡੇ ਨੂੰ ਮੈਂ ਕਿਹਾ
ਸੰਗਤ ਇੱਥੇ ਆਈ ਹੋਈ ਹੈ ਪੂਰੀ ਜੱਜ ਫੱਜ ਕੇ।
ਜੇ ਆ ਗਏ ਨਾ ਚਾਹ, ਜੇ ਆਪਾਂ ਕਹੀਏ ਨਾ ਦਾਲ ਬਣਾਉਣ ਲੱਗ ਜੀਏ ਪਤੀਲੀ ਦੇ ਵਿੱਚ, ਉਹਦੇ ਵੀ ਬਹੁਤ ਤਿਆਂ ਲਾ ਕੇ ਫੇਰ ਉਹ ਬਣਦੀ ਆ ਚੁੱਲ੍ਹੇ ਤੇ ਧਰ ਕੇ, ਫੇਰ ਉਹਨੂੰ ਠੰਡੀ ਕਰਕੇ ਖਾਂਦੇ ਆ।
ਸੰਗਤ ਪੀ ਰਹੀ ਹੈ ਚਾਹ ਤੇ ਵਾਹ ਵਾਹ ਵਾਹ। ਉਹ ਦੇਖੋ, ਬੈਠੇ ਹੀ ਸਾਰੇ ਜਣੇ। ਆਹ ਦੇਖੋ, ਸੰਗਤ ਪੀ ਰਹੀ ਚਾਹ ਪੂਰੀ। ਬਾਬੇ ਦਾ ਸਜਿਆ ਦਰਬਾਰ ਤੇ ਬਾਬਾ ਲੱਖਦਾਤਾ ਸਰਕਾਰ ਜੀ ਦਾ ਜੈ ਜੈਕਾਰ ਹੋ ਰਹੀ ਹੈ।
ਇਹ ਵੀ ਉਹੀ ਇਹ ਮਾਲਕ ਨੇ ਵੀ
ਭੰਡਾਰੇ ਭਰਪੂਰ, ਪੂਰੇ ਰੌਣਕ ਸ਼ਹਿਬਰਾਂ ਲੱਗੀਆਂ ਹੋਈਆਂ।
ਕਰਮ ਬਣਾਉਣੇ ਹੁੰਦੇ ਆਪਣੇ, ਤੇ ਆਪਣੇ ਵਰਗੇ ਪਤਾ ਕੀ ਗੱਲ ਆ, ਆਪਣੇ ਵਰਗੇ ਕਹਿੰਦੇ ਆ ਕਿ ਬਸ ਬਾਬਾ ਅੱਜ ਗਏ ਆ ਬਾਬੇ ਕੋਲੇ, ਤੜਕੇ ਸਾਡੇ ਲਵੇ ਨਾ ਸਿਉਣੇ ਦਾ ਹਾਥੀ ਹੋਵੇ,
ਦੇਖੋ ਜੀ, ਆਹ ਦੇਖੋ, ਮੁੰਡੇ ਜੱਜ ਕੇ ਬੈਠੇ ਹੋਏ ਆ। ਉਹ ਤੇਰੀ ਨੂੰ, ਇਹ ਚ ਵੀ ਬਲੌਗ ਚਲਾ ਰੱਖਿਆ ਤੁਸੀਂ।
ਸੋ ਗਾਇਸ, ਆ ਦੇਖੋ, ਉਸਤਾਦ ਜੀ ਦਾ ਵਲੌਗ
ਆਹ ਦੇਖੋ,
ਸਿਉਣੇ ਦਾ ਹਾਥੀ
ਚੱਲ ਰਿਹਾ।
ਹਾਂ, ਇਸ ਟਾਈਮ ਦੇ ਬਲੌਗ ਬਲੌਗ ਵੀ ਦੇਖ ਰਹੇ ਆ।
ਕਿਉਂਕਿ ਸਿਉਣੇ ਦਾ ਹਾਥੀ ਜਦੋਂ ਜੰਮਦੇ ਸੀ ਨਾ ਪੀਰ, ਕੀ ਕਹਿਣਾ ਬਾਬਾ ਕਹਿੰਦਾ ਕਹਿੰਦਾ
ਚਾਹ ਆ ਗਈ। ਆਹ ਦੇਖੋ, ਗਰਮਾ ਗਰਮ ਚਾਹ ਪਹੁੰਚ ਗਿਆ।
ਗੱਲ ਹੈ ਇੱਕ ਸਾਡੇ ਨਾਲ ਆਏ ਇਹ ਇਹੋ ਜਿਹੀ ਗੱਲ
ਦੇਖੋ, ਬਾਈ ਸਾਡਾ ਗਰਮਾ ਗਰਮ ਚਾਹ ਲੈ ਕੇ ਆਇਆ, ਚਾਹ ਲੈ ਕੇ ਆਇਆ ਬਾਈ। ਆਹ ਦੇਖੋ, ਗਰਮਾ ਗਰਮ ਤੱਤੀ ਤੱਤੀ ਚਾਹ। ਹੁਣ ਪੀਵਾਂਗੇ ਜੀ ਚਾਹ ਤੇ ਉਹਦੇ ਬਾਅਦ ਪਾਵਾਂਗੇ ਰਾਹ।
ਕਿਸੇ ਦੇ
ਧੂੰਆਂ ਨਿਕਲਦਾ ਹੋਇਆ ਚਾਹ ਦੇ ਵਿੱਚੋਂ, ਦੇਖੋ।
ਜੇ ਕਿਸੇ ਦੀ।
ਚਾਹ ਪੀਵਾਂਗੇ ਜੀ, ਚਾਹ ਚਾਹ ਚਾਹ।
ਹੁਣ ਆਪਾਂ ਵਧਾਈਆਂ ਦਿੰਦੇ ਆ ਜੀ, ਸਾਰੇ ਜਿਹੜੇ ਵਧਾਈਆਂ ਦੇਵਾਂਗੇ ਨੱਚ ਗਾ ਕੇ ਖੁਸ਼ੀਆਂ ਦੇ ਨਾਲ। ਅੱਜ ਇਸ ਘੜੀ ਨੂੰ ਆਪਾਂ ਖੁਸ਼ੀਆਂ ਦੇ ਨਾਲ ਮਨਾਉਂਦੇ ਹੋਏ ਆਓ ਇਸ ਬਲੌਗ the and ਕਰਾਂਗੇ ਆਪਾਂ ਵਧਾਈਆਂ ਦੇ ਨਾਲ ਇਸ ਬਲੌਗ ਨੂੰ। ਆਓ ਸਾਰੇ ਮਿਲ ਕੇ ਵਧਾਈਆਂ ਦਿੰਦੇ ਆ, ਆਜੋ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਉਹ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਲੈ ਸੇਵਾਦਾਰਾ ਲੰਮੀ ਬਾਂਹ ਕਰਕੇ, ਗੇੜਾ ਦੇ ਲੈ ਸੇਵਾਦਾਰਾ ਲੰਮੀ ਬਾਂਹ ਕਰਕੇ, ਗੇੜਾ ਦੇ ਲੈ ਸੇਵਾਦਾਰਾ ਲੰਮੀ ਬਾਂਹ ਕਰਕੇ। ਮਾੜਾ ਮੋਟਾ ਹਿੱਲ ਲੋ, ਮਾੜਾ ਮੋਟਾ ਹਿੱਲ ਲੋ, ਐ ਜੇ ਕਰ ਦੋ। ਨੇੜੇ ਨੇੜੇ ਆ ਜਾਓ ਸਾਰੇ ਜਣੇ, ਉਰੇ ਆ ਜਾਓ। ਇਧਰ ਪਿਛਲੇ ਪਿਛਲੇ ਸਾਰੇ ਜਣੇ ਉਰੇ ਆ ਜਾਓ। ਵੀਡੀਓ ਬਣੀ ਜਾਂਦੀ ਹੈ ਤੁਹਾਡੀ, ਸਾਰੇ ਜਣੇ ਬਲੌਗ ਜਾਓਗੇ ਤੁਸੀਂ। ਆ ਜਾਓ ਮੇਰੇ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਆ ਜਾਓ ਫਿਰ, ਨੱਚ ਲਓ ਸਾਰੇ ਜਣੇ। ਵਧਾਈ। ਕੀ ਨਾਮ ਹੈ? ਹਾਂ ਹਾਂ, ਕੀ ਨਾਮ ਹੈ? ਜੰਡੀਆਂ ਤੋਂ ਭਾਈ, ਤੋਂ ਜੰਡੀਆਂ ਤੋਂ, ਜੰਡੀਆਂ ਤੋਂ ਸੌ ਰੁਪਏ ਦੀ ਅਰਦਾਸ ਲੈ ਕੇ ਆਉਂਦੇ ਆ ਬਾਬੇ ਦੇ ਚਰਨਾਂ।
ਹਾਂਜੀ ਦੋਸਤੋ, ਤੇ ਇਹ ਸੀ ਸਾਡੇ ਇਸ ਫੰਕਸ਼ਨ ਦੇ, ਘਰ ਦੇ ਫੰਕਸ਼ਨ ਦੀਆਂ, ਤਾਇਆ ਜੀ ਦੇ ਘਰ ਜੋ ਫੰਕਸ਼ਨ ਸੀਗਾ, ਬੇਟੇ ਦੀ ਖੁਸ਼ੀ ਦੇ ਵਿੱਚ ਫੰਕਸ਼ਨ ਕਰਵਾਇਆ ਸੀ। ਉਸ ਫੰਕਸ਼ਨ ਦੇ ਵਿੱਚ ਜੋ ਜੋ ਵੀ ਐਕਟੀਵਿਟੀ ਹੋਈਆਂ, ਤੁਹਾਨੂੰ ਦਿਖਾਇਆ ਸਾਰਿਆਂ ਨੂੰ ਵੀ ਕਿਸ ਪ੍ਰਕਾਰ ਸਾਰਾ ਬਲੌਗ ਦੇ ਵਿੱਚ ਦੇਖਿਆ ਤੁਸੀਂ, ਸਵੇਰ ਤੋਂ ਲੈ ਕੇ ਸ਼ਾਮ ਨੂੰ, ਫਿਰ ਸ਼ਾਮ ਤੋਂ ਲੈ ਕੇ ਰਾਤ ਤੱਕ ਦਾ ਜਿਹੜਾ ਸਾਰਾ ਕ੍ਰਮ ਕ੍ਰਮ ਹੋਇਆ। ਸੋ ਅੱਗੇ ਦੇ ਬਲੌਗ ਦੇਖਣ ਲਈ ਤੁਸੀਂ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਦਿਓ ਜੀ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਤੋ ਸਾਰੇ ਜਣਿਆਂ ਨੂੰ ਜੀ ਬਾਏ ਬਾਏ ਜੀ, ਅਲਵਿਦਾ ਜੀ। ਮਿਲਦੇ ਆ ਅਗਲੇ ਅਗਲੇ ਵਲੌਗ ਦੇ ਨਾਲ। ਸੋ ਸਾਰਿਆਂ ਨੂੰ ਜੀ ਬਾਏ ਬਾਏ।